ਉਹਦੇ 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 ਲੜਦੇ ਲੜਦੇ ਕਿਉਂ ਦੇਖੋ ਲੜਦੇ ਆ ਨਿਆਣੇ ਜੇ, ਬਹੁਤ ਹਰਾਮੀ ਆ ਇਹ। ਆਹ ਦੇ ਪਾਪਾ, ਹੱਥ ਤੇ ਬਹਿ ਕੇ ਖਾਂਦੀ, ਹੱਥ ਤੇ ਬਹਿ ਕੇ ਖਾਂਦੀ ਜਾਨਵਰ। ਹੈਂ ਨਾ ਤੇ ਬਹਿ ਗਈ ਆਰਾਮ ਨਾਲ, ਦੇਖ ਬਹਿ ਗਈ ਨਾ। ਹਾਂ ਹਾਂ, ਮੁਰਗੀ ਦੇ ਬਹਿ ਗਈ, ਹੱਥ ਤੇ ਹੀ ਬਹਿ ਗਈ ਐ। ਜੱਟਪੁਰਾ ਕਹਿ ਮੈਂ। Hello guys, welcome back my channel ਜੀ। ਅੱਜ ਦੇ ਵਲੌਗ ਅੰਦਰ ਤੁਹਾਡਾ ਸਾਰਿਆਂ ਦਾ ਬਹੁਤ ਜ਼ਿਆਦਾ ਸਵਾਗਤ ਹੈ। ਬਾਬੇ ਚੂਚੇ ਆਪਾਂ ਬਾਹਰੇ ਕੱਢ ਲਿਆ, ਦੇਖੋ ਪੂਰੇ ਓਪਨ ਚ ਬਾਹਰਲੇ ਘਰੇ ਆਏ ਸੀ ਆਪਾਂ ਤੇ ਇੱਥੇ ਆਪਾਂ ਲਾਤਾ ਚੂਚੇ ਤੇ ਇੱਧਰ ਫੀਡ ਪਾਤੀ ਸੀ ਆਪਾਂ ਤੇ ਲੱਗੇ ਪਿਆ ਦਵਾ ਦਾ ਵੀ ਝੋਟੇ ਫੀਡ ਖਾਣ। ਤੇ ਗਰੋਥ ਚੈੱਕ ਕਰੋ ਤੁਸੀਂ ਚੂਚਿਆਂ ਦੀ ਆਪਣਿਆਂ ਦੀ। ਅਗਲਾ ਬਹੁਤ ਜ਼ਿਆਦਾ ਵਧੀਆ ਹੋ ਗਈ ਯਾਰ। ਤੈਨੂੰ ਕਿਵੇਂ ਲੱਗਦਾ ਪਾਪਾ ਆਹ ਚੂਚੇ ਆਪਣੇ?
ਵਧੀਆ ਚੀਜ਼ ਤਾਂ ਇਹ ਪਲ ਜਾਣ ਵਧੀਆ।
ਹੈਂ ਵਧੀਆ ਹੀ ਆ। ਕਰੋ ਚੈੱਕ, ਭੁੱਖੇ ਜੀ ਜਮਾ। ਤੇ ਉਧਰੋਂ ਲੱਗਾ ਭੱਜ ਭੱਜ ਬਈ ਛਾਲਾਂ ਮਾਰਨਾ, ਕਰਤੱਵ ਦੇਖੋ ਕਿਵੇਂ ਕਰਦਾ। ਹੁਣ ਫੀਡ ਕੇਰਾਂ ਖਾ ਲਾਂਗੇ ਇਹਨਾਂ ਨੂੰ, ਬਹੁਤ ਕੁ ਕਰਦੇ ਆ ਇਹ। ਤੇ ਜਿਹੜੇ ਬੰਦੇ ਆਪਣੇ ਚੈਨਲ ਨਾਲ ਜੁੜ ਰਹੇ ਹੋ ਬਾਬੇ, ਵੱਧ ਤੋਂ ਵੱਧ ਸਪੋਰਟ ਕਰੋ ਯਾਰ, ਹਨਾ। ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ ਆਪਾਂ ਨੂੰ। ਜਿਹੜੇ ਚੈਨਲ ਤੇ ਨਵੇਂ ਆ ਤਾਂ ਦੱਬ ਕੇ ਪਹਿਲਾਂ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ। ਓਏ ਆਹ ਦੇਖੋ ਚੱਕਦੇ ਆ ਜਾਂਦਾ ਪੂਰੇ ਕੰਨ ਕੁੰਨ, ਪਤਾ ਲੱਗਦਾ ਇਹਨਾਂ ਨੂੰ ਬਾਜ ਬੂਜ ਦਾ। ਫੀਡ ਹੁਣ ਖਤਮ ਹੋ ਗਈ ਤੇ ਆਪਾਂ ਹੋਰ ਫੀਡ ਪਾ ਦੇਣਾ ਇਹਨਾਂ ਨੂੰ। ਤੇ ਫੀਡ ਮੈਂ ਇੱਥੇ ਰੱਖਤੀ ਸੀ, ਫੀਡ ਆਪਾਂ ਹੋਰ ਪਾ ਦੇਣਾ ਇਹਨੂੰ, ਰਜਾ ਦਾਂਗੇ ਹੁਣ ਕੇਰਾਂ ਆਪਾਂ। ਸਵੇਰੇ ਪਾਤੀ ਸੀ ਆਪਾਂ ਫੀਡ ਵੀ ਇਹਨਾਂ ਨੂੰ, ਠੀਕ ਹੈ। ਇਹਨਾਂ ਹੌਲੀ ਹੌਲੀ ਪਾ ਦਾਂਗੇ, ਇਹ ਖਾ ਕੇ ਹੋਰ ਪਾ ਦਾਂਗੇ ਆਪਾਂ। ਦੇਖੋ ਇਹ ਹੈ ਉਹ ਲੈ, ਹੌਲੀ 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 ਆਰਾਮ ਨਾਲ ਖਾ ਲਓ, ਡੋਲਦੇ ਵਾਲੀ ਆ। ਦੇਖਿਓ ਇੱਕ ਐਂ ਆਉਂਦਾ ਦਵਾ ਦਾ ਭੱਜ ਭੱਜ, ਸਾਰੀ ਅਸੀਂ ਕੇਰਾਂ ਸਾਬਤੀ ਨਗਾ ਦੀ ਐਂ ਕਰਦੇ ਆ, ਬੜੇ ਹਬੜੇ ਹੋਏ ਆ। ਪਾਪਾ ਇੱਥੇ ਦੇਖੀ ਮਾੜਾ ਜਿਹਾ ਇਹਨਾਂ ਨੂੰ, ਮੈਂ ਉਧਰ ਭਾਂਡਾ ਚੱਕ ਲਿਆ ਪਾਣੀ ਵਾਲਾ ਇਹਨਾਂ ਦਾ। ਇੱਥੇ ਖੜੀ 2 ਮਿੰਟ। ਇੱਕ ਯਾਰ ਬਈ ਬਿੱਲੀ ਦਾ ਬੜਾ ਖਤਰਾ ਰਹਿੰਦਾ ਨਾ, ਬਿੱਲੀ ਕੋਈ ਘਰ ਆ ਕੇ ਚੱਕ ਕੇ ਲੈ ਜੇ, ਬੜਾ ਔਖਾ। ਲੋ ਪਾਣੀ ਪਾ ਲਾਂਗੇ ਇਹਨਾਂ ਨੂੰ, ਪਾਣੀ ਪੀ ਲਾਂਗੇ। ਲੋ ਹੁਣ ਆਪਾਂ ਇਹਨਾਂ ਨੂੰ ਹਰੇ ਪਾ ਦੇਣੇ, ਹਰੇ ਖਾ ਲੈਣਗੇ, ਖਾ ਲੈਣਗੇ ਹਰੇ, ਇਹ ਹਰੇ ਤਾਂ ਖਾ ਲੈਣਗੇ ਆਹ ਵਾਲੇ। ਬਰਸੀਨ ਤਾਂ ਖਾ ਲੈ, ਇਹ ਵੀ ਚੱਬ ਜਾਣਗੇ ਤਾਂ ਵਿੱਚ ਹੈਂ, ਖਾ ਲੈਣਗੇ ਆਪੇ, ਆਪੇ ਮਰੀ ਜਾਣਗੇ ਮੂੰਹ।
ਹਾਂ, ਕਹਿੰਦਾ ਆ ਗਈ ਨਾ ਲੱਜ ਤਾਂ। ਕਹਿੰਦਾ ਪੁਰਾਣੇ ਯਾਰ ਹੈ।
ਅੱਛਾ,
ਮੈਂ ਕਿਹਾ ਮੈਨੂੰ ਪਤਾ ਹੀ ਹੈ, ਮੈਨੂੰ ਕੀ ਕਹਿਣਾ ਕਿ ਨਹੀਂ ਵੀ।
ਕੌਣ ਕਹਿੰਦਾ?
ਉਹ ਬੈਠੇ ਹੁੰਦੇ ਆ ਸੱਥਾਂ 'ਚ ਬੰਦੇ 20 20 ਇਕੱਠੇ, 15 15।
ਅੱਛਾ।
ਆਹੋ, ਕਿਤੇ ਐ ਥੋੜੋ ਵੀ ਇੱਕ ਨੇ ਬੁਲਾ ਲਿਆ ਤੇ ਦੂਜੇ ਨੇ ਬੁਲਾਉਣਾ ਨਹੀਂ। ਫਿਰ ਸਾਰੇ ਆਏ ਹੱਥ ਖੜੇ ਕਰਨਗੇ ਉਹ ਤਾਂ, ਓਏ ਆ ਜਾ, ਤੈਨੂੰ ਚਾਹ ਚੂਹ ਪਿਆ ਦਈਏ ਯਾਰ।
ਹੂੰ। ਅੱਛਾ।
ਮੈਂ ਕਿਹਾ ਕੋਈ ਨਹੀਂ, ਪੀਤੀਆਂ ਵੀ ਰੋਈ ਨਾ ਮੈਨੂੰ
ਹੂੰ ਹੂੰ। ਹੋਰ ਕੋਈ ਗੱਲ?
ਗੱਲਾਂ ਕਰਕੇ ਵੀ। ਹੋ ਠੀਕ ਹੈ ਸਾਰਾ ਪਰਿਵਾਰ? ਹਾਂ ਠੀਕ ਹੈ, ਤੂੰ ਸੁਣਾ ਕਿਵੇਂ ਆ?
ਅੱਛਾ,
ਠੀਕ ਹੈ, ਵਧੀਆ ਵਧੀਆ। ਉਹ ਵਾਹ ਤੇਰੇ।
ਦੇਖਿਓ ਕਿਵੇਂ ਹੁਣ ਕਰਦੇ ਮਸਤੀਆਂ ਇਹ ਹੈਂ, ਬਹੁਤ ਭੈੜਾ। ਆਪਣੇ ਨਾ ਰੋਟੀਆਂ ਨੇ ਦੇਖੀ ਹੱਥਾਂ ਹੱਥਾਂ ਚੋਂ ਖਾ ਖਾ ਖੋ ਖੋ ਖਾਣਗੇ ਹੁਣ ਇਹ ਰੋਟੀਆਂ। ਦੇਖੋ ਆਪੇ ਰੋਟੀ ਹਟ ਜਾ। ਹਾਂ, ਆਪੇ ਰੋਟੀ ਆ ਗਈ, ਠੀਕ ਹੈ। ਆਪੇ ਰੋਟੀ ਆ, ਰੋਟੀ ਆ ਗਈ। ਹੁਣ ਆਪਣੇ ਨਾਲ ਦੇਖੋ ਕਿਵੇਂ ਖਾਣਗੇ ਹੱਥਾਂ 'ਚ ਖੋ ਖੋ। ਆ ਗਿਆ, ਆ ਗਿਆ, ਆ ਗਿਆ। ਕਿਉਂ ਕਿਉਂ ਇਹ ਲੈ ਆ ਦੇ ਹੈਂ,
ਕੋਈ ਨਾ ਇੱਕ ਬੰਦੇ ਨਾ ਮੈਂ ਲਈ
ਆ ਦੇਖੋ ਕਿਵੇਂ ਖਾਂਦੇ ਆ।
ਮੈਂ ਲੱਗਿਆ ਹਾਂ, ਉੱਥੇ ਆਪਣੇ ਭਾਈ ਦੇ ਰਾਤ ਕੱਟੇ ਵਿਚਾਰੇ ਨੇ ਤੇ ਉਹ ਕਹਿੰਦੇ ਬਾਈ ਜੱਗੀ ਨਾ, ਕਹਿੰਦਾ ਮੈਂ ਇਹਦਾ ਚੱਡਾ ਤਾਂ ਬੜਾ ਵਧੀਆ।
ਹੂੰ ਹੂੰ
ਉਹ ਬੋਲਦੇ ਆ, ਕਹਿੰਦਾ ਹਾਂ ਚੱਡਾ ਤਾਂ ਪੂਰਾ ਵਧੀਆ, ਪਰ ਤੇਰੀ ਨਿਗਾਹ ਵੀ ਬਹੁਤ ਵਧੀਆ। ਕਹਿੰਦਾ ਤੇਰੇ ਨੇ ਜਿਹੜੇ ਨੇ ਤਾਂ ਪਰਖ ਕੇ ਦੇਖ ਲਈ, ਮੈਂ ਤਾਂ ਉਹਨੂੰ ਦਿਸਣੋਂ ਹਟ ਗਿਆ ਸੀ ਭੋਸੜੀ ਦੇ ਨੂੰ ਉਹਨੂੰ ਵੀ, ਤੇ ਉਹਨਾਂ ਦੀ ਮੈਸ ਨਹੀਂ ਮਿਲੀ ਵਿਚਾਰੇ ਨੂੰ।
ਹੂੰ। ਅੱਛਾ ਅੱਛਾ।
ਦੇਖ ਲਾ ਸਾਡੇ ਦੇਖਣ ਦੀ ਹੈ ਨਾ, ਮੈਂ ਤਾਂ ਰਹਿ ਗਈ ਤੇ ਮਿਲਣੋਂ ਬੰਦ ਹੋ ਗਈ।
ਮੈਂ ਰਹੀ ਨਹੀਂ, ਰਹੀ ਨਹੀਂ ਮੈਂ। ਹਾਂ। ਅੱਛਾ।
ਹਾਂ, ਸੂਈ ਵੀ ਸੀ ਸੱਜਰ।
ਹਾਂ, ਕਹਿੰਦੇ ਚੱਡਾ ਵਧੀਆ ਹੈ, ਮਿਲਣੋਂ ਹੀ ਬੰਦ ਹੋ ਗਈ।
ਹਾਂ, ਐਂ ਐਂ ਕੋਲੇ ਖੁੰਡਾ ਐਂ ਚੌਂਕੜੀ ਬਣਾਈ ਵੀ ਹੁੰਦੀ ਸੀ।
ਹੂੰ ਹੂੰ
ਉਹ ਜਿਹੜਾ ਬਣਾਈ ਸੀ ਨਾ ਚੌਂਕੜੀ, ਉੱਥੇ ਮੰਜਾ ਡਾਈ ਬੈਠਾ ਸੀ। ਐਂ ਦੇਖ ਕੇ ਨਾ ਕਹਿੰਦਾ ਕਿ ਕਿੱਥੋਂ ਲਿਆਉ ਮੈਂ ਐਸਾ?
ਹੂੰ।
ਕਹਿੰਦਾ ਲਿਆਂਦੀ ਤਾਂ ਬਹੁਤ ਦੂਰੋਂ। ਕਹਿੰਦਾ ਹਾਂ ਚੱਡਾ ਚੁੱਡਾ ਤਾਂ ਵਧੀਆ ਲੋਟ ਹੈ।
ਅੱਛਾ
ਕਹਿੰਦਾ ਆਹ, ਕਹਿੰਦਾ ਕਿ ਵਾਹ ਤੇਰੀ ਨਿਗਾਹ ਵੀ ਕਹਿੰਦਾ ਲੋਟ ਹੈ। ਕਹਿੰਦਾ ਪਰਖਣ ਵਾਲਿਆ ਕਹਿੰਦਾ ਜਿਹਨੇ ਦੇਖ ਲਈ। ਉਹ ਤਾਂ ਨਾਲ ਦੀ ਨਾਲ ਦੂਜੇ ਦਿਨ ਹੋ ਗਿਆ ਅੰਨਾ ਬੰਨੀ ਫਿਰ ਉਹ।
ਅੱਛਾ। ਹਾਂ।
ਹਾਂ, ਦਿਸਣੋਂ ਬੰਦ, ਤੇ ਉਹਨਾਂ ਦੀ ਮੈਸ ਨਹੀਂ ਮਿਲੀ। ਦੇਖ ਲੈ ਇੰਨੀਆਂ ਹੀ ਨਜ਼ਰਾਂ ਨੇ ਬਾਈ।
ਮੋਰਲੀ ਆ ਦੇ, ਆ ਦੇ ਕਿਵੇਂ ਖਿੱਚਦਾ ਆ ਦੇ ਹੈਂ, ਪੂਰਾ ਜ਼ੋਰ ਲੱਗਿਆ ਵਾ, ਸਾਰੇ ਲੈ ਜਾਣੇ ਉਹਦੇ।
ਲੈ ਜੇ ਹੋਰ ਬੰਦਾ ਸਾਰੇ ਲੈ ਜਾ।
ਉਹ ਲੈ ਗਿਆ ਲੈ।
ਇਹ ਕੱਖ ਘੱਟ ਖਾਂਦੇ ਨੇ।
ਕੱਖ ਨੂੰ ਉਹ ਬਰਸੀਨ ਖਾ ਲੈਂਦੇ ਨੇ ਇਹ ਦੂਜੇ ਆ ਨਾ ਨਲਡੇ ਹੀ ਆ।
ਹਾਂ,
ਇਹ ਜੇ ਬਾਬਾ ਮੁਰਗਾ ਕਿਹੜਾ? ਮੁਰਗਾ ਮੁਰਗੀ ਕਿਹੜਾ? ਉਹਦੇ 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 ਲੜਦੇ ਲੜਦੇ ਕਿਉਂ ਦੇਖੋ ਲੜਦੇ ਆ ਨਿਆਣੇ ਜੇ, ਬਹੁਤ ਹਰਾਮੀ ਆ ਇਹ। ਮੁਰਗਾ ਮੁਰਗੀ ਕਿਵੇਂ ਪਤਾ ਲੱਗੂ?
ਜਿਹੜਾ ਤਾਂ ਮੁਰਗਾ ਹੋਇਆ ਯਾਰ, ਉਹਦੇ ਤਾਂ ਕਲਗੀ ਆਈ ਹੋਈ ਤਾਂ ਆ ਦੇਖਾ ਜਿਵੇਂ ਆਹ ਕਰ ਲਈ।
ਹੈਂ, ਕਲੰਗੀ ਤਾਂ ਸਾਰਿਆਂ ਦੀ ਆਈ ਹੋਈ ਆ।
ਨਹੀਂ, ਸਾਰਿਆਂ ਦੇ ਨਹੀਂ, ਇੱਕ ਧੋਨੀ ਹੋਈ।
ਹਾਂ।
ਉਹ ਵਿੱਚ ਕੋਈ ਨਹੀਂ ਹੈ।
ਕਿਹੜਾ ਮੁਰਗਾ ਇਹਨਾਂ 'ਚ? ਮੁਰਗਾ ਕਿਹੜਾ?
ਆ ਦੇਖ, ਆ ਜਾਂਦਾ ਇਹਦੇ, ਇਹ ਤਾਂ ਮੁਰਗੀ ਆ, ਦੇਖ ਆ ਲੈ।
ਆਹ ਮੁਰਗੀ ਆ।
ਹਾਂ, ਮੁਰਗੀ ਹੈ ਆ ਲੈ, ਆ ਜਾਂਦੀ।
ਅੱਛਾ।
ਤੇ ਜਿਹੜੇ ਦੇ ਹੁਣ ਘੱਟ ਹੈਗੀ ਉਹ ਆ ਦਿਖਾ, ਕਾਲਿਆਂ ਦੇ ਹੈ ਹੀ ਨਹੀਂ।
ਹਾਂ। ਹਾਂ।
ਦਿਖਾ, ਇਹ ਵੀ ਮੁਰਗੀ ਹੈ। ਆ ਜਿਹੜੇ ਦੇ ਆ ਹੈ, ਇਹ ਮੁਰਗੀ ਹੈ।
ਹਾਂ।
ਆ ਦਿਖਾ, ਵਿੱਚ ਕਰਦੇ ਜਿਹੜਾ ਇਹ ਇਹ ਨਿਸ਼ਾਨੀਆਂ ਹੁੰਦੀਆਂ ਇਹ ਇਹਨਾਂ ਦੀਆਂ।
ਅੱਛਾ। ਅੱਛਾ।
ਆ 10 ਦਿਨਾਂ ਨੂੰ ਜਮਾ ਪਤਾ ਲੱਗਣ ਲੱਗ ਜੂ। ਉਹ ਦੇਖੋ, ਜਿਵੇਂ ਉਹ ਦੇਖੋ ਕਰੀ ਉਹ ਕੁੱਕੜ ਨਹੀਂ, ਉਹ ਦੇਖੋ ਜਾਂਦੇ ਨੇ।
ਕਿਹੜੇ ਉਹ ਕੁੱਕੜ?
ਹਾਂ, ਕੁੱਕੜ ਰਹੀ ਉਹ 91 ਵਾਲੇ ਅੱਗੇ ਤਾਂ।
ਅੱਛਾ, ਲੜਦੇ ਵਾਲਾ ਭੈੜਾ ਨੇ ਇਹ।
ਹਾਂ, ਉਹ ਲੜਦੇ ਤਾਂ ਫਿਰ ਕੁੱਕੜ ਲੜਦੇ ਹੁੰਦੇ ਨੇ।
ਹਾਂ। ਉਹ ਦੇਖ ਦੇਖ ਦੇਖ, ਕੱਲਾ ਖਾਂਦਾ, ਦੇਖ ਉਹ ਦੇਖ, ਉਹਦੇ ਸਾਰੇ ਮਗਰ ਪਈ।
ਹਾਂ,
ਮੈਂ ਕਿਹਾ ਯਾਰ ਰੋਟੀ ਲੈ ਕੇ ਭੱਜ ਰਿਹਾ ਹੈਗਾ, ਮਗਰ ਪਈ ਜਾਂਦੇ ਉਹਦੇ ਸਾਰੇ, ਚਾਰਾ ਮਸਾ ਖਾਊਗਾ ਉਹਦੇ।
ਜਿਹੜਾ ਕੰਮ ਇਹ ਹੁੰਦਾ।
ਆ ਦੇਖੋ, ਬਾਹਲੇ ਕਰਤੱਵ ਕਰਦੇ ਬਈ ਇਹ, ਥੋੜੇ ਨਹੀਂ। ਆ ਦੇਖ, ਆਹ ਰੋਟੀ ਡਿੱਗ ਪਈ, ਲੈ ਆ ਦੇਖ ਲੈ ਕੇ ਜਾਊ। ਹਾਂ ਲੈ। ਹਾਂ ਲੈ ਦੇਖ, ਸਾਰੇ ਲੈ ਜਾਣਗੇ ਨਹੀਂ ਤਾਂ। ਇਹ ਦੰਦੀ ਵੱਡੀ। ਹਾਂ, ਬੌਲੇ ਆਏ ਇਹ। ਚੱਲ ਖਾ ਲਾ, ਖਾ ਲਾ, ਖਾ ਲਾ। ਉਹ ਦੇਖੋ, ਉਹ ਭੱਜ ਗਿਆ, ਦੇਖੋ ਉਹ ਭੱਜ ਗਿਆ। ਉਹ ਇੱਧਰ ਆ ਜਾ। ਆਹ ਬਾਹਲੀ ਸਿਆਣੀ ਆ, ਸੱਚੀਓ ਬਾਹਲੀ ਸਿਆਣੀ ਆ। ਦੇਖ, ਕੁਛ ਨਹੀਂ ਕਹਿੰਦੀ। ਦੇਖਿਆ, ਇੱਥੇ ਬਿਠਾ ਲੂੰ ਮੈਂ ਹੁਣ ਇੱਥੇ, ਦੇਖੀ ਜਾ ਹੁਣ ਇਹ ਖਾਊਗੀ, ਇੱਥੇ ਹੀ ਖਾਊ ਇਹ ਬੈਠੀ। ਹਾਂ, ਸਾਡੇ ਤੋੜਨਾ ਇਹਨੂੰ ਮੈਂ। ਇੱਕ ਮਿੰਟ, ਆਹ ਦੇਖੋ ਕਿਉਂ ਖਾਂਦੀ ਆ ਨਾ, ਗਿੱਝ ਗਈ ਇਹ। ਇਹ ਬਹੁਤ ਸਿਆਣੀ ਹੈ ਇਹ, ਜਮੇ ਡਰ ਡੁਰ ਮੰਨਦੀ ਇਹ ਵਿਚਾਰੀ। ਮੈਂ ਸਾਰੇ ਟਾਈਮ ਨਾਲ ਇਹਨੂੰ ਐਂ ਬਿਠਾ ਕੇ ਰੋਟੀ ਖਵਾਉਣਾ ਉਹਨੇ, ਐਂ ਗਿੱਝ ਗਈ। ਬੜਾ ਮੂੰਹ ਮੰਨਦੀ ਹੈ ਮੇਰਾ। ਆਹ ਦੇ ਪਾਪਾ, ਹੱਥ ਤੇ ਬਹਿ ਕੇ ਖਾਂਦੀ, ਹੱਥ ਤੇ ਬਹਿ ਕੇ ਖਾਂਦੀ ਜਾਨਵਰ।
ਹਾਂ, ਦੇਖ ਲੈ ਫਿਰ। ਹੂੰ,
ਹੈਂ ਨਾ ਤੇ ਬਹਿ ਗਈ ਆਰਾਮ ਨਾਲ, ਦੇਖ ਬਹਿ ਗਈ ਨਾ।
ਦੇਖ ਲੈ। ਹੂੰ, ਮੁਰਗੀ ਹੈ ਇਹ।
ਐਂ ਆ। ਹਾਂ, ਮੁਰਗੀ ਦੇਖ ਬਹਿ ਗਈ, ਹੱਥ ਤੇ ਹੀ ਬਹਿ ਗਈ
ਹੂੰ, ਆਹ ਪਈ ਜਾਂਦੀ ਹੈ।
ਐ।
ਉਹ ਵੜ ਗਈ, ਉਹ ਛੇਲ ਮਾਰ ਗਈ ਡਾਰੀ ਓਏ। ਚਾਚਾ ਚਾਚਾ ਫੰਗ ਖੜਿਆ ਗਈ।
ਹੈਂ, ਰੋਟੀ ਚੂਰਦਾ ਹੋਣਾ ਹਨਾ।
ਹੁਣ ਤਾਂ ਫੰਗ ਕੇ ਲੈ। ਹਾਂ ਹਾਂ, ਦੇ ਚੋਰੀ ਜਾਣਾ ਹੁਣ ਤਾਂ।
ਥੱਲੇ ਨੂੰ ਕਰਦੇ ਨਾ ਕਿ ਦਿਖਾ ਦੇ।
ਲੈ, ਇਹਦਾ ਖਾਈ ਜਾਂਦੇ ਦੇ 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 ਤੇਰੇ ਦੀ ਲਾ ਕੇ।
ਦੇਖ ਦੇਖ, ਭੱਜ ਭੱਜ ਖਾਂਦੇ ਇੱਕ ਦੂਜੇ ਤੋਂ ਖੋ ਖੋ।
ਹਾਂ, ਇੱਕ ਉਹ ਤੇਰੇ ਮਗਰ ਪਈ ਆ ਬੁਰਕੀ।
ਦੇਖੋ ਯਾਰ ਆਪਣਾ ਦੇਖ, ਉਹ ਖਾ ਗਿਆ ਨਾ, ਦੇਖੋ ਉਹਦੀ ਆ ਜਾਂਦੇ ਸਾਰੇ। ਇਹ ਆਪਣੀ ਫੇਵਰੇਟ। ਬਹੁਤ ਯਾਰ ਸਿਆਣੇ, ਦੇਖੋ ਲੈ, ਜਮੇ ਨਹੀਂ ਹੁਣ ਤਾਂ ਡਰਦੇ ਡਰਦੇ ਐ ਪੂਰੇ ਉਹ ਕਰਦੇ। ਲੈ ਉਰੇ ਆਓ ਓਏ, ਉਂਗਲੇ ਇਹ ਆਹ ਆਹ ਖੂਨ ਤੱਕ ਜਾਂਦੇ ਆ। ਕਿਉਂ ਸਾਰੇ ਆ ਜਾਂਦੇ, ਊਂ ਖਾਂਦੇ ਨਹੀਂ ਹੈਗੇ। ਜੇ ਮੈਂ ਇੱਥੇ ਚੂਰ ਕੇ ਖਵਾ, ਦੇਖੋ ਮਿੰਟ ਚ ਲੰਘਾ ਜਾਣਗੇ ਸਾਰੀਆਂ। ਉਹ ਪਈ ਰੁਲੀ ਜਾਂਦੀ ਹੈ ਰੋਟੀ। ਦੇਖੋ ਕਿਵੇਂ ਖੋ ਖੋ ਇੱਥੇ ਤਾਂ ਐਂ ਖੋ ਖੋ ਖਾਂਦੇ ਹੈਗੇ। ਹਾਂ ਦੇਖੋ, ਬਾਹਲੇ ਸਿਆਣੇ ਹੋ ਗਏ ਯਾਰ, ਦੇਖੋ ਸਾਰੇ ਜਣੇ। ਏ ਦੰਦੀ ਭਰ ਲਈ ਸੀ, ਦੇਖੀ ਸੜੇ ਜਿਹੇ ਨੇ, ਲਿਬੜੇ ਜਿਹੇ ਨੇ।
ਉਹ ਪਾਣੀ ਪੀਂਦੀ, ਪਾਣੀ ਪੀਂਦੀ ਡਾਡੀ, ਪਾਣੀ ਪੀਂਦੀ, ਪਾਣੀ ਪੀਂਦੀ ਡੱਡ ਸਾਡੀ। ਤਾਂ ਚਲੋ ਠੀਕ ਹੈ ਗਾਇਸ, ਮਿਲਦੇ ਹੁਣ ਆਪਾਂ ਅਗਲੇ ਵਲੌਗ ਦੇ ਅੰਦਰ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਜਿਹੜੇ ਬੰਦੇ ਚੈਨਲ ਤੇ ਆ ਰਹੇ ਹਨ ਨਵੇਂ, ਪਲੀਜ਼ ਸਬਸਕ੍ਰਾਈਬ ਕਰ ਦਿਓ। ਚੰਗਾ ਜੀ, ਬਾਏ, ਸਤਿ ਸ਼੍ਰੀ ਅਕਾਲ।